ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਚਾਰ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਦੋਸਤੋ ਗੱਭਣ ਹੋਊਗੀ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰਕੇ ਵੀਰ ਨਾਲ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਜੀ?
ਵਧੀਆ ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ।
ਐਡਰੈਸ ਬੋਲ ਦੀ ਵੀਰ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਫੋਨ ਨੰਬਰ 9814545195।
ਠੀਕ ਹੈ ਜੀ। ਆਪਣੇ ਕੋਲ ਪੰਜ ਨਗ ਅੱਜ ਗਾਵਾਂ ਦੇ ਵਿੱਚ, ਚਾਰ ਸੂਈਆਂ ਤੇ ਇੱਕ ਗੱਭਣ ਹੈ ਨਾ?
ਇੱਕ ਗੱਬਣ ਵੈੜ।
ਠੀਕ ਹੈ, ਸ਼ੁਰੂ ਕਰ ਲਈਏ ਆਪਾਂ ਇਸ ਸੱਜਰ ਸੂਈ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸਮਝ ਲਓ, ਕੋਈ ਤੀਜਾ ਸਮਝ ਲੇ।
ਹਾਂਜੀ।
ਮਾਲਕ ਦੇ ਦੂਜਾ ਆਂਦੇ, ਆਪਾਂ ਤੀਜਾ ਸਮਝ ਕੇ ਲਈ ਆ।
ਤੇ ਬੱਚਾ ਵੀ ਦਿੱਤਾ ਨੇ?
ਵੱਛੀ ਇਹਦੇ ਮਗਰ।
ਲਓ ਜੀ ਦੋਸਤੋ, ਬੱਚਾ ਇਹਦੇ ਮਗਰ ਵੱਛੀ ਜੇ, ਵੱਛੀ ਜਰਸੀ ਨਾਲ ਕ੍ਰਾਸ ਹੈ।
ਜਰਸੀ ਨਾਲ ਕ੍ਰਾਸ ਜੋ।
ਹਾਂਜੀ। ਤੇ ਗਾਂ ਦੋਸਤੋ ਆਪ HF cross.
HF cross ਆ।
ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ 14 ਕਿਲੋ ਦੁੱਧ ਹੋਊ, ਅੱਜ ਹਫਤਾ ਹੋ ਗਿਆ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ।
14 ਲਾ ਲਏ ਕੋਈ 15 ਲੈ।
14 ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਵੀਰ ਦਾ ਤਿਆਰ ਹੈ।
ਹਾਂ, ਪੱਕਾ ਹੋਊਗਾ।
ਤੇ ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਪੈਨਸਲ ਥਣ ਜਿਹਨੂੰ ਆਖ ਦਿੰਦੇ ਆਪਾਂ, ਨੋਕ ਵਾਲੇ ਥਣ ਵਧੀਆ। ਆਹ ਲਓ ਜੀ, ਕਰੋ ਚੈੱਕ ਮੇਰੇ ਵੀਰ। ਦੋਸਤੋ ਮਿਲਕ ਵੈਨ ਜਿਹੜੀ ਲੱਗੀ ਹੈ ਬਹੁਤ ਸੋਹਣੀ ਲੱਗੀ ਹੈ ਕਰਮਾਂ ਵਾਲੀ। ਲਓ ਜੀ, ਕਰੋ ਚੈੱਕ ਪੂਰੀ ਦੋਸਤੋ ਫੁੱਲ ਬਰੀਡ। ਲਓ ਜੀ, ਮੋੜੋ ਮੋੜੋ ਜੀ।
ਚੰਗਾ ਥਣ ਥੂਣ ਲੱਗਾ।
ਹਾਂਜੀ ਹਾਂਜੀ।
ਦੁੱਧ 16-17 ਕਿਲੋ ਭਰ ਦੂਗੀ।
ਠੀਕ ਹੈ ਜੀ। ਲਓ ਜੀ ਦੋਸਤੋ, 16-17 ਦੁੱਧ ਦੱਸਿਆ ਵੀਰ ਨੇ। ਬਾਕੀ ਦੋਸਤੋ ਦੁੱਧ ਸੇਵਾ ਤੇ ਹੁੰਦਾ, ਜਿੱਦਾਂ ਦੀ ਕੋਈ ਵੀਰ ਸੇਵਾ ਕਰ ਲੂਗਾ ਦੁੱਧ ਇਹ ਕਰਮਾਂ ਵਾਲੀਆਂ ਚਵਾਉਂਦੀ ਹੈ ਖੁੱਲਾ ਡੁੱਲਾ। ਥਣਾਂ ਦੀ ਜਿਹੜੀ ਕੁਆਲਿਟੀ ਦੋਸਤੋ ਬਹੁਤ ਵਧੀਆ, ਮੈਂ ਤੁਹਾਨੂੰ ਨੇੜ ਤੋਂ ਥਣ ਦਿਖਾਉਣ ਦੀ ਕਰਦਾ ਕੋਸ਼ਿਸ਼। ਆਹ ਲਓ ਜੀ, ਕਰੋ ਚੈੱਕ। ਬਹੁਤ ਵਧੀਆ ਦੋਸਤੋ ਹੱਥੀਂ ਚਵਾਈ, ਮੁੱਠੀ ਵਾਲਾ ਥਣ। ਜੇ ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਚਵਾਈ ਦੋਸਤੋ ਬਹੁਤ ਵਧੀਆ। ਧਾਰਾਂ ਧੂਰਾਂ ਵੀਰ ਚਾਰੇ ਥਾਂ ਬਰਾਬਰ ਆਉਂਦੀਆਂ।
ਮੈਂ ਨਾ ਓਕੇ ਆ ਚੋਣ ਤੇ ਪੋਲੀ, ਫਿਰ ਹੱਥ ਨਹੀਂ ਰੱਖਣ ਦਿੰਦੀ ਕਰਮਾਂ ਵਾਲੀ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ? ਮੁੱਲ ਵੀ ਪੋਲਾ ਜਿਹਾ ਕਰੀਏ।
ਮੁੱਲ ਕਰ ਨੂੰ ਭਾਵੇਂ 55 ਕਰਾ ਲਈਏ, 50 ਹੀ ਦੇ ਦਈਏ।
50 ਦੀ। ਕਿੰਨਾ ਕੁ ਮਾਨਤਾ ਸਰ?
ਛੱਡ ਦਾਂਗੇ 1000 ਹੋਰ।
ਮੈਂ ਆਪਣੀ 49 ਹੋ ਗਿਆ।
49 ਹੋ ਗਿਆ।
49 ਜਿਹਾ ਹੈ ਕਿ ਜੈਸੇ ਹੈ ਵੀ
ਠੀਕ ਹੈ, ਮੈਂ ਕਹਿੰਦਾ ਜੇ ਆਖੋਗੇ ਤੇ ਹੋਰ 1000 ਛੱਡ ਦਾਂਗੇ।
1000 ਹੋ ਗਿਆ।
48 47 ਦੀ ਐਂਡ ਹੋ ਜੂਗੀ ਹੁਣ, ਇਹ ਤੋਂ ਛੋਟ ਹੀ ਹੋਊਗੀ।
ਲਓ ਜੀ, 47,000 ਦੋਸਤੋ ਹੋ ਗਿਆ ਜੀ। 47,000 ਰੁਪਏ ਦੇ ਵਿੱਚ ਦੋਸਤੋ ਤੁਹਾਨੂੰ 14-15 ਕਿਲੋ ਦੁੱਧ ਮੌਕੇ ਦਾ ਤਿਆਰ ਹੈ, ਗਾਂ ਮਿਲ ਜਣੀ। 16-17 ਕਿਲੋ ਦੁੱਧ ਚਵਾ ਦੂਗੀ, ਬੱਚਾ ਵੀ ਮਗਰ, ਵੱਛੀ ਸੋਹਣੀ ਹੈ। ਤੇ ਇਹਦੇ ਨਾਲ ਜਿਹੜੀ ਵਧੀਆ 2 ਨੰਬਰ ਦੀ ਗਾਂ ਵੀਰ ਦੱਸੀ ਡਿਟੇਲ ਦੀ।
ਇਹ ਵੀ ਦੂਜਾ ਸੂਆ ਸੂਈ ਆ।
ਕਾਲਾ ਨਾਗ ਪਿਓਰ।
ਹਾਂ,
ਲਓ ਜੀ, ਕਰੋ ਚੈੱਕ ਦੀ ਥਣਾਂ ਦੀ ਕੁਆਲਿਟੀ।
ਬਾਕੀ ਠੰਡੀ ਠੁੰਡੀ ਇਹ ਵੀ ਕਰਮਾਂ ਵਾਲੀ ਚੰਗੀ ਹੈ, ਜਿਤਨਾ ਮਰਜ਼ੀ।
ਠੀਕ ਹੈ ਜੀ। ਲਓ ਜੀ, ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਕੀਤੀ ਹੈ। ਇਹਨੇ ਬੱਚਾ ਕੀ ਦਿੱਤਾ ਵੀਰ?
ਇਹਦੇ ਵੱਛਾ ਜੋ ਜਰਸੀ ਕ੍ਰਾਸ।
ਇਹਦੇ ਮਗਰ ਦੋਸਤੋ ਵੱਛਾ ਆ ਗਿਆ ਚੋਬਰ। ਇਹਦਾ ਬੱਚਾ ਦੋਸਤੋ ਆ ਜਰਸੀ ਆ ਜੀ। ਤੇ ਦੁੱਧ ਵੀ ਕਿੰਨਾ ਦੱਸਿਆ ਤਿਆਰ ਹੁਣ?
ਇਹ ਫਿਰ 16 ਤੋਂ 17 ਹੋਊਗਾ, 16 ਪੱਕਾ ਲਾਓ ਤੁਸੀਂ।
16। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ 13-14 ਦਿਨ ਹੋ ਗਏ ਆ।
ਇਹਨਾਂ ਕੀ ਬਰਾਬਰ ਬਰਾਬਰ ਜੀ ਨਾ।
ਹਾਂ, ਉਹਨੂੰ ਹਫਤਾ ਹੋ ਗਿਆ, ਇਹਨੂੰ 14 15 ਦਿਨ ਹੋ ਗਏ।
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ। ਦੋਸਤੋ ਬਰੀਡ ਇਹਦੀ ਮੇਰੇ ਹਿਸਾਬ ਨਾਲ HF ਨਾਲ ਕ੍ਰਾਸ ਅੰਗ ਰੱਖਦੀ ਹੈ। ਬਾਕੀ ਵੀਰ ਨਿਰਖ ਪਰਖ ਵਾਲਿਆਂ ਨੇ ਪਰਖ ਆਪ ਕਰ ਲੈਣੀ। 16-17 ਲੀਟਰ ਬੋਲਾ ਜਿਹੜਾ ਮੌਕੇ ਦੁੱਧ ਇਸ ਵਾਰੀ ਤਿਆਰ ਆ। ਤਸੱਲੀ ਵੀਰ ਮੇਰੇ ਤੁਸੀਂ ਆਪਣੀ ਆਪ ਕਰਨੀ ਹੁੰਦੀ ਹੈ, ਇੱਕ ਟਾਈਮ ਦੋ ਟਾਈਮ ਸਵੇਰ ਸਵੇਰ ਪਸ਼ੂ ਨੂੰ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ। ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕੀਤੀ, ਥਣਾਂ ਦੀ ਕੁਆਲਿਟੀ ਬਹੁਤ ਵਧੀਆ।
ਬਾਕੀ ਵੱਛੀ ਬਹੁਤ ਨਿੱਗਰ ਆ, ਆ ਠੰਡੀ ਠੁੰਡੀ, ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ ਮੇਰੇ ਵੀਰ।
ਨਿੱਗਰ ਬਹਾਨਾ ਜਿੰਨਾ ਵੀ ਹੈ ਨਾ ਕਰਮਾਂ ਵਾਲੇ ਥੱਲੇ।
ਹਾਂਜੀ ਹਾਂਜੀ, ਨਗਰ ਬਹਾਨਾ ਪੂਰਾ ਠੋਸ।
ਹਾਂ,
ਕਰੋ ਚੈੱਕ ਜੀ, ਪ੍ਰਿੰਟ ਗਾਂ ਦਾ ਬਹੁਤ ਵਧੀਆ ਜੀ। ਆ ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਸੂਆ ਦੂਜਾ ਸੂਈ ਹੈ। ਲਓ ਜੀ, ਚੈੱਕ ਕਰੋ ਦੋਵੇਂ ਗਾਵਾਂ ਦੋਸਤੋ ਪੂਰੀਆਂ ਫੁੱਲ ਬਰੀਡ ਵਾਲੀਆਂ। ਆਹ ਕਰੋ ਚੈੱਕ ਜੀ। ਅਡਰ ਕੁਆਲਿਟੀ ਦੋਸਤੋ ਦੋਵਾਂ ਗਾਵਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ, ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖਣ ਡਈ ਹੈ। ਅੱਛਾ ਜੀ, 16-17 ਕਿਲੋ ਦੁੱਧ ਤਿਆਰ ਹੈ। ਉਮੀਦ ਹੋਣ ਲੱਗਾ ਕਿੰਨਾ ਕੁ ਚਵਾ ਦੂਗੀ, ਉਮੀਦ ਕਿੰਨੀ ਕੁ ਹੈ?
ਆਇਆ ਖੁੱਲਾ ਖੁੱਲਾ ਆਇਆ। ਬਾਕੀ ਗਰਮੀ ਆ, 17 18 ਕਿਲੋ ਤੱਕ ਚੱਲ ਜੂਗੀ, 18 ਤੱਕ।
ਹਾਂ, ਯਾਨੀ ਕਿ ਮਤਲਬ ਲੈਵਲ ਤੇ ਪਹੁੰਚੀ ਆ ਥੋੜਾ ਬੜਾ ਵਧੀਆ ਹੈ ਨਾ।
ਹਾਂ, ਪਹੁੰਚੀ। ਹਾਂ,
ਤੇ ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ 55 ਹੀ ਕਰਦੇ ਆ, 52 ਹੀ ਦੇ ਦਈਏ
50 ਦੀ ਕਰਨੀ ਪਈ,
ਜਾਂ 50 ਦੀ ਕਰ ਦੇ। ਵੱਛੀ ਚੰਗੀ ਬਾਕੀ ਨਹੀਂ ਬਹੁਤ।
ਗੁੰਜਾਇਸ਼ ਹੈ ਕੋਈ 50 ਦੀ? ਠੀਕ ਹੈ ਜੀ,
ਬਾਕੀ ਵੱਛੀ ਨਾ ਰੁਪਈਆ ਵੱਧ ਵਾਲੀ ਆ, ਤੇ ਚਲੋ ਆਪਾਂ ਨੂੰ ਜੇ ਹਿਸਾਬ ਨਾਲ ਮਿਲੀ ਉਸ ਹਿਸਾਬ ਨਾਲ ਹੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 52,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਹੈ। 50,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਨਾ ਮੌਕੇ ਤੇ ਹਲਕਾ ਫੁਲਕਾ ਛੋਟ ਛੱਪਾ ਮਾਨਤਾਨ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਵਧੀਆ ਵੀ ਗੱਭਣ ਗਾਂ, ਇਹਦੀ ਦੱਸੀਏ ਡਿਟੇਲ, ਕਿੰਨਵਾਂ ਸੂਆ?
ਇਹ ਪਹਿਲਣ ਵੈੜ 6 ਦੰਦ ਆ, ਛਿੱਗੀ ਮੂੰਹ ਅਜੇ।
ਅੱਛਾ ਜੀ, ਛਿੱਗੀ ਹੈ। ਕਿੰਨਾ ਟਾਈਮ ਖੜਦੀ ਵੀ ਸੂਣ ਚ?
ਇਹਦੇ 6 ਤਰੀਕ ਨੂੰ ਮਾਲਕਾਂ ਦੇ ਮੁਤਾਬਕ ਦਿਨ ਪੂਰੇ ਹੁੰਦੇ ਆ।
6 ਮਈ ਨੂੰ।
ਹਾਂਜੀ,
ਆਹ ਲਓ ਦੋਸਤੋ, ਤੁਸੀਂ ਅਡਰ ਕੁਆਲਿਟੀ ਚੈੱਕ ਕਰੋ, ਕਰਮਾਂ ਵਾਲੀ ਸੋਹਣੀ ਤਿਆਰੀ ਕੀਤੀ ਹੈ। ਚੈੱਕ ਕਰ ਸਕਦੇ ਹੋ ਥਣਾਂ ਦੀ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ। ਥੋੜੀਆਂ ਥੋੜੀਆਂ ਭਲਾਂ ਜ਼ਰੂਰ ਪੈਣੀਆਂ ਸ਼ੁਰੂ ਹੋਈਆਂ, ਕਿਉਂਕਿ ਪਹਿਲੇ ਪਸ਼ੂ ਨੂੰ ਭਲਾਂ ਤੁਹਾਨੂੰ ਪਤਾ ਪੈ ਹੀ ਜਾਂਦੀਆਂ। ਖੋਲੋ ਵੀਰ ਜੀ, ਕੱਢੋ ਬਾਹਰ। ਕੱਦ ਕਾਠ ਦੋਸਤੋ ਗਾਂ ਦਾ, ਬਰੀਡ ਪੂਰੀ ਚੈੱਕ ਕਰ ਲਓ। ਲਓ ਜੀ, 6 ਦੰਦ, ਪਹਿਲਾ ਸੂਆ, ਪੂਰੀ ਜਵਾਨ ਵੱਛੀ, ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ weight, structure ਚੰਗਾ। ਲਓ ਜੀ, ਚੈੱਕ ਕਰ ਲਓ।
ਲਓ ਜੀ ਦੋਸਤੋ, ਖੁੱਲਿਆਂ ਹੱਡਾਂ ਪੈਰਾਂ ਦੀ ਪੂਰੀ ਵਜ਼ਨਦਾਰ। ਲਓ ਜੀ,
ਵੱਛੀ 20 ਤੋਂ ਪਲੱਸ ਹੀ ਚਵਾ ਦੂਗੀ, ਠੰਡੀ ਠੁੰਡੀ ਚੰਗੀ ਆ।
ਲਓ ਜੀ, ਕਰੋ ਚੈੱਕ ਜੀ, ਪੂਰੀ ਸੀਲ ਸਲਾਗ ਹੈ ਜੀ, ਚੈੱਕ ਕਰੋ।
ਬਾਕੀ ਥਣ ਥੁਣ ਚੰਗਾ ਵੱਛੀ ਦਾ ਦੇਖੋ।
ਹਾਂ, ਬਹੁਤ ਵਧੀਆ ਕੁਆਲਿਟੀ ਦਾ ਥਣ ਪਹਿਲਾਂ ਗਾਣ ਲੱਗਾ।
ਹਾਂ, ਇਹ ਬਣੂ ਪੂਰੀ ਆ, ਸਭ ਬਾਹਰ ਕੱਢ ਕੇ ਸੁਣਾ ਨੇ।
ਹਾਂਜੀ, ਅਜੇ ਤੇ ਬਹੁਤ ਵਧੀਆ ਢਿੱਲਾ, ਬਹੁਤ ਢਿੱਲਾ ਪਈਆਂ।
ਅਜੇ 8 ਦਿਨ ਰਹਿੰਦੇ, 7-8 ਦਿਨ, 6 ਨੂੰ ਪੂਰੇ ਹੁੰਦੇ ਆ, 28 ਤਰੀਕ ਆ।
ਠੀਕ ਹੈ ਜੀ।
ਤੇ
ਅਜੇ ਦੋਸਤੋ 3 ਦਿਨ ਇਹ 6, 9 ਦਿਨ 10 ਦਿਨ ਪਏ ਸੂਣ ਦੇ ਵਿੱਚ। ਲੈ ਜਾਓ ਜੀ ਬੰਦੋ। ਲਓ ਜੀ ਦੋਸਤੋ, ਕਰੋ ਚੈੱਕ। ਸੋਹਣੀ ਦੋਸਤੋ ਅਡਰ ਕੁਆਲਿਟੀ ਕਰਮਾਂ ਵਾਲੀ ਤਿਆਰ ਕਰੀ ਹੁੰਦੀ ਹੈ, ਮਾਲਕ ਮਿਹਰ ਕਰੇ ਤੇ। ਬਾਕੀ ਜੇ ਕੋਈ ਚੰਗੀ ਵੀਰ ਸੇਵਾ ਵਾਲਾ ਆ ਗਿਆ ਤਾਂ ਦੁੱਧ ਦੋਸਤੋ 20 ਤੋਂ ਪਲੱਸ ਹੀ ਕਰਮਾਂ ਵਾਲੀ ਪਹਿਲੇ ਸੂਏ ਜਿਹੜਾ ਚਵਾ ਦੂਗੀ। ਲਓ ਜੀ, ਇਹਦੀ ਮੈਂ ਤੁਹਾਨੂੰ ਸਾਈਡ ਤੋਂ ਵਿਖਾਉਣਾ, ਅਡਰ ਕੁਆਲਿਟੀ ਕਰੋ ਚੈੱਕ ਦੋਸਤੋ। ਵੇਖੋ ਤਿਆਰੀ ਦੇਖੋ ਪੂਰੀ ਸੂ ਤੱਕ ਦੋਸਤੋ ਲਾਤੀ ਹੈ ਜਿਹਨੇ ਕਰਮਾਂ ਵਾਲੀ ਨੇ ਦਿਨ ਪਏ ਆ ਸੂਣ ਦੇ।
ਓਨੀ ਗਾਂਹ ਤੇ ਓਨੀ ਪਛਾਂ ਵੱਛੀ।
ਹਾਂਜੀ ਹਾਂਜੀ, ਮਿਲਕ ਵੈਨ ਬਹੁਤ ਮੋਟੀ ਹੈ। ਤੇ ਮੁੱਲ ਵੀਰ ਦਾ ਕੀ ਕਰਨਾ?
ਮੁੱਲ ਇਹੋ ਜਿਹੀਆਂ ਵੱਛੀਆਂ ਦਾ ਲੋਕੀ 90 85 ਕਰੀ ਜਾਂਦੇ ਆ,
ਹਾਂਜੀ, ਪਰ ਆਪਾਂ ਇਹਨਾਂ ਨਹੀਂ ਕਰਨਾ।
ਤੇ ਆਪਾਂ 75 ਕਰ ਲਈਏ,
75 ਚੋਂ ਕਿੰਨਾ ਕੁ ਮਾਨ ਲੈਣਾ ਸਰ?
70 ਦੀ ਦੇ ਦਾਂਗੇ,
ਹੋਰ ਹੈ ਕਿ ਜੈਸ ਕੋਈ?
2 ਛੱਡ ਦਾਂਗੇ, 68,000 ਦੀ ਵੱਛੀ ਦੇ।
68 ਹੋ ਗਿਆ। ਦੇਖ ਲਓ, ਦੇਖ ਲਓ ਵੀ ਹੋਰ ਹੈਗੀ ਤੇ ਜਾਇਜ਼।
ਨਹੀਂ, ਬਿਲਕੁਲ ਵੱਛੀ ਵੱਛੀ 25-26 ਕਿਲੋ ਦੁੱਧ ਭਰੂਗੀ, ਸਿਰਾ ਲੱਗ ਗਿਆ।
ਹਾਂ, ਸਿਰਾ ਆ ਗਿਆ ਹੁਣ 68 ਦਾ। ਠੀਕ ਹੈ ਜੀ,
ਇਹਦੀ ਮਾਂ ਥੱਲੇ 35 ਕਿਲੋ ਦੁੱਧ ਸੀ ਤੇ ਚੰਗੀ ਫਾਰਮ ਵਾਲੀ ਵੱਛੀ ਆ।
ਠੀਕ ਹੈ ਜੀ। ਦੋਸਤੋ ਜਿਹੜਾ ਮਦਰ ਮਿਲਕ ਰਿਕਾਰਡ ਵੀ ਦੱਸਦਾ ਵੀ 35 ਕਿਲੋ ਦੀ ਮਾਂ ਨੇ ਦੁੱਧ ਚਵਾਇਆ, ਤੇ ਦੋਸਤੋ ਆਪ ਹੀ ਕਰਮਾਂ ਦੀ ਤਿਆਰੀ ਸੋਹਣੀ ਕਰੀ ਹੁੰਦੀ ਹੈ।
ਬਾਕੀ ਹਾਂ ਆ, ਬਾਕੀ ਆ ਸਭ ਬਾਹਰ ਕੱਢ ਕੇ ਸੂਣਾ ਵੱਛੀ ਨੇ।
ਹਾਂਜੀ ਹਾਂਜੀ, 68,000 ਰੁਪਏ ਦਾ ਜਿਹੜਾ ਮੌਕੇ ਦਾ ਮੁੱਲ ਲੱਗਾ ਜੇ, ਤੇ ਇਹਦੇ ਵਿੱਚੋਂ ਤੁਹਾਡਾ ਆਇਆ ਗਿਆ ਸ਼ੋਰ ਛੱਪਾ ਮਾਨਤਾ ਨਾ ਨਹੀਂ ਲੱਭਦੀ, ਬਹੁਤ ਔਖੇ ਲੱਗਦੇ ਪਸ਼ੂ ਜੀ।
ਇਹੋ ਜਿਹੀ ਵੱਛੀ ਜੇ 10 ਪਿੰਡ ਫੇਰ ਲਈਏ ਤਾਂ ਨਹੀਂ ਮਿਲਦੀ। ਹਾਂ,
ਇਹਦੇ ਨਾਲ ਜਿਹੜੀ ਬੱਧੀ ਵੀਰੇ ਕਾਲੇ ਰੰਗ ਦੀ ਗਾਂ ਦੱਸੀ ਡਿਟੇਲ, ਕਿੰਨਵਾਂ ਸੂਆ ਸੀ?
ਇਹ ਦੂਜਾ ਏ, ਪਹਿਲਾ ਸੂਆ, ਇਹ ਵੀ ਛਿੱਗੀ ਜੋ ਮੂੰਹੋਂ ਪਹਿਲਾ ਸੂਆ ਸ਼ੇਰ।
ਅੱਛਾ ਜੀ, ਅੱਛਾ ਪਹਿਲਾ ਸੂਆ, ਪਹਿਲਾ ਸੂਆ 6 ਦੰਦ, ਇਹਨੇ ਬੱਚਾ ਦਿੱਤਾ ਇਹਦੇ।
ਇਹਦੇ ਮਗਰ ਵੱਛੀ ਆ, ਜਰਸੀ, ਜਰਸੀ ਵੱਛੀ ਆ।
ਅੱਛਾ, ਇਹਦੇ ਮਗਰ ਜਰਸੀ ਵੱਛੀ ਹੈ ਜੀ। ਲਓ ਜੀ, ਕਰੋ ਚੈੱਕ ਜੀ, ਦੋ ਗਾਵਾਂ ਦੋਸਤੋ, ਜਰਸੀ ਵੱਛੀ ਮਗਰ। ਤੇ ਸੂਈ ਨੂੰ ਵੀ ਕਿੰਨਾ ਟਾਈਮ ਹੋ ਗਿਆ?
ਸੂਈ ਮੈਨੂੰ 20 ਦਿਨ ਹੋ ਗਏ ਆ,
20 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਜੀ, ਪੂਰੀ ਜੈਡ ਬਲੈਕ। ਤੇ ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ 13 ਕਿਲੋ ਹੋ ਗਏ ਥੱਲੇ, ਪੱਕਾ ਤਿਆਰ।
ਪੱਕਾ ਤਿਆਰ ਹੈ ਜੀ। ਲਓ ਜੀ, ਖੋਲੋ, ਕੱਢੋ ਬਾਹਰ ਨੂੰ। ਪਹਿਲਾ ਸੂਆ ਦੋਸਤੋ, 6 ਦੰਦ, 20 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਦੁੱਧ 13 ਕਿਲੋ ਮੌਕੇ ਦਾ ਤਿਆਰ।
ਬਾਕੀ ਇਹ ਮੱਝ ਹੀ ਆ, ਇਹ ਮੱਝਾਂ ਵਾਲਾ ਦੁੱਧ ਹੀ ਇਹਦਾ, ਸਹੀ ਵਾਲ ਨਾ ਕਰੋ।
ਠੀਕ ਹੈ ਜੀ। ਇਹ ਸਾਹੀਵਾਲ ਨਾਲ ਕ੍ਰੋਸਿੰਗ ਹੈ ਨਾ। ਲਓ ਜੀ ਦੋਸਤੋ, ਕਰੋ ਚੈੱਕ ਜੀ, ਮੱਝਾਂ ਵਰਗਾ ਦੁੱਧ ਸੰਘਣਾ। ਤੇ ਦੋਸਤੋ ਗਾਵਾਂ ਵੀ ਦੋ ਬਣ ਜਾਂਦੀਆਂ, ਕਰਮਾਂ ਵਾਲੀ ਵੱਛੀ ਵੀ ਚਲੋ ਨਾਲ ਸੋਹਣੀ ਹੈ। ਜੇ ਕੋਈ ਵੀਰ ਵੱਛੀ ਵੀ ਸਾਂਭ ਲੂਗਾ ਤੇ ਵੱਛੀ ਦੋਸਤੋ ਤੁਹਾਨੂੰ ਪਤਾ ਸਾਲ ਡੇਢ ਸਾਲ ਦੇ ਵਿੱਚ ਗਾਂ ਬਣ ਜਾਂਦੀ ਹੈ। ਲਿਆਓ ਜੀ, ਮੋੜੋ ਜੀ। ਚਵਾਈ ਚੂਈ ਵੀਰ ਵਧੀਆ ਇੱਕ ਨੰਬਰ ਦੀ। ਲਓ ਜੀ,
ਚੋਣ ਇੱਕ ਨੰਬਰ ਆ।
ਕਰੋ ਜੀ ਚੈੱਕ ਦੋਸਤੋ, ਪੂਰੀ ਮਸਤੀ ਕਰਦੀ ਹੈ। ਲਓ ਜੀ, ਲਓ ਜੀ, ਚੈੱਕ ਕਰੋ।
ਛੇ ਦੰਦ ਵੱਛੀ ਤੇ ਮਗਰ ਵੀ ਵੱਛੀ, 13 ਲੀਟਰ ਦੁੱਧ ਤਿਆਰ ਹੈ ਨਾ?
ਮਗਰ ਹੀ ਵੱਛੀ। ਐ ਤਿਆਰ ਤਿਆਰ, ਥਾਂ ਥੂੰ ਐ ਓਕੇ ਤੇ ਕੋਈ ਚੱਕਰ ਨਹੀਂ।
ਠੀਕ ਹੈ ਜੀ। ਚਵਾਈ ਚੁਈ ਵਧੀਆ ਇੱਕ ਨੰਬਰ ਦੀ। ਲਓ ਜੀ, ਕਰੋ ਚੈੱਕ ਜੀ, ਪੂਰੀ ਸੀਲਸ ਲਾ ਕੇ ਦੋਸਤੋ, ਕੀ ਇਹ ਨਾ ਵੀ ਰੱਖ ਕੇ ਛੜਾਂ ਮਾਰੂਗੀ। ਤੇ ਇਹਦਾ ਵੀਰ ਮੁੱਲ
ਇਹਦਾ ਮੁੱਲ ਕਰਨ ਨੂੰ ਭਾਵੇਂ 50 ਕਰ ਲਈਏ, 55 ਕਰ ਲਈਏ, 45 ਦੀ ਦੇ ਦਈਏ,
ਕਿੰਨਾ ਕੁ ਮਾਨਤਾਨ ਹੋ ਸਕਦਾ?
42 ਦੀ ਦੇ ਦਾਂਗੇ, 40 ਦੀ ਕਰ ਦਾਂਗੇ।
ਮੈਂ ਨਾ ਪੂਰੇ 40 ਕਰ ਦਈਏ।
ਚਲੋ ਬਾਕੀ ਵੱਛੀ ਚੰਗੀ, ਵੱਛੀ ਚੰਗੀ ਆ।
ਲਓ ਜੀ, 40,000 ਰੁਪਇਆ ਦੋਸਤੋ ਸਭ ਤੋਂ ਘੱਟ ਰੇਟ ਇਹਦਾ। ਠੀਕ ਹੈ ਜੀ।
ਤੇ ਪਹਿਲਾ ਸੂਆ, 6 ਦੰਦ ਵੱਛੀ ਦੇ।
ਸੂਆ ਦੋਸਤੋ ਪਹਿਲਾ, 6 ਦੰਦ ਤੇ ਮਗਰ ਵੱਛੀ ਦੇ ਨਾਲ ਤੁਹਾਨੂੰ ਦੋਸਤੋ 40,000 ਰੁਪਇਆ ਤੁਸੀਂ ਖਰਚ ਕਰਨਾ, 13 ਲੀਟਰ ਦੁੱਧ ਮੌਕੇ ਦਾ ਤਿਆਰ ਹੋਊਗਾ। ਜੇ ਕੋਈ ਵੀ ਦੋਸਤੋ ਸਾਂਭ ਲੂ ਕਰਮਾਂ ਦਾ ਦੁੱਧ ਦੋਸਤੋ ਥੋੜਾ ਬੜਾ ਵੱਧ ਵੀ ਸਕਦੀ ਹੈ, ਬਾਕੀ 13 ਲੀਟਰ ਤੇ ਮੌਕੇ ਦਾ ਤਿਆਰ ਹੀ ਹੈ ਜੀ। ਤੇ ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਵੀ
ਬਾਕੀ ਲੱਖ ਸਵਾ ਲੱਖ ਮੱਝ ਤੇ ਲਾ ਦੋ ਤੇ ਇਸ ਤਰ੍ਹਾਂ ਦਾ ਦੁੱਧ ਮਹਿ ਦਾ ਤੇ ਇਸ ਤਰ੍ਹਾਂ ਦਾ ਇਹਦਾ।
ਇਦਾਂ ਦਾ ਇਦਾਂ ਮਿਲਣਾ। ਹਾਂਜੀ ਹਾਂਜੀ, ਦੱਸਿਓ ਵੀਰ ਇਹਦੇ ਬਾਰੇ।
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ, 9 ਕਿਲੋ ਦੁੱਧ ਹੈ ਥੱਲੇ।
ਇਹ ਸੂਆ ਕਿੰਨਾ ਸੂਈ ਜੀ?
ਇਹ ਦੂਜਾ ਸੂਆ, ਇਹਦੇ ਮਗਰ ਵੱਛੀ ਆ,
ਦੂਜਾ ਸੂਆ। ਇਹਦੇ ਮਗਰ ਬੱਚਾ ਜੀ? ਇਹਦੇ ਮਗਰ ਵੱਛੀ ਜੀ। ਲਓ ਜੀ, ਕਰੋ ਚੈੱਕ। ਦੋ ਗਾਂ, ਤਿੰਨ ਦੇ ਮਗਰ ਵੱਛੀਆਂ ਤੇ ਇੱਕ ਗਾਂ ਦੇ ਮਗਰ ਵੱਛਾ ਹੈ। ਇਹ ਵੀਰ ਸੂਆ ਕਿੰਨਾ? ਦੂਜਾ ਸੂਈ, ਦੂਜਾ ਸੂਆ ਸੂਈ, 9 ਕਿਲੋ ਦੁੱਧ ਦੱਸਿਆ ਜੀ।
ਦੂਜਾ ਸੂਈ, 9 ਕਿਲੋ ਦੁੱਧ,
9 ਕਿਲੋ ਦੁੱਧ ਤਿਆਰ ਮੌਕੇ ਦਾ। ਸੂਈ ਨੂੰ ਹਫਤਾ ਹੋ ਗਿਆ,
ਸੂਈ ਨੂੰ ਹਫ਼ਤਾ ਹੋ ਗਿਆ।
ਇੱਕ ਹਫ਼ਤੇ ਦਾ ਟਾਈਮ ਸੂਈ ਨੂੰ ਹੈਗਾ। ਥੋੜਾ ਜਿਹਾ ਕੱਦ ਦੋਸਤੋ ਦਰਮਿਆਨਾ ਇਹਦਾ, ਜ਼ਿਆਦਾ ਵੱਡਾ ਕੱਦ ਨਹੀਂ ਜੇ।
ਮੀਡੀਅਮ ਸਾਈਜ਼ ਆ, ਨਾ ਜ਼ਿਆਦਾ ਵੱਡਾ ਤੇ ਨਾ ਛੋਟਾ।
ਹਾਂਜੀ ਹਾਂਜੀ, ਨਾ ਜ਼ਿਆਦਾ ਛੋਟਾ। ਹਾਂਜੀ
ਹਿਮਾਚਲ ਵਾਲੀ ਜਰਸੀ ਜਿੱਡਾ ਉਹਨਾਂ ਥੋੜਾ ਉੱਚਾ ਹੋਊਗਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ। ਸੂਏ ਸਵਾਏ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਮੇਰੇ ਵੀਰ, ਆਹ ਕਰੋ ਚੈੱਕ ਜੀ। ਵੱਛੀ ਵੀ ਦੋਸਤੋ ਬਲੈਕ ਕਲਰ ਦੀ ਤੇ ਗਾਂ ਆਪ ਦੋਸਤੋ ਬਲੈਕ ਕਲਰ ਦੇ ਨਾਲ ਡੱਬ ਰੱਖਦੀ ਥੋੜਾ ਜਿਹਾ ਨਿੱਕਾ ਨਿੱਕਾ।
ਬਾਕੀ ਠੰਡੀ ਠੁੰਡੀ ਇਹ ਵੀ ਚੰਗੀ ਕਰਮ ਵਾਲੀ।
ਲਓ ਜੀ, ਕਰ ਲਓ ਚੈੱਕ। ਲਓ ਜੀ, ਕਰੋ ਚੈੱਕ। ਇਹਦਾ ਮੁੱਲ ਵੀਰ?
ਇਹਦਾ 35, 32 ਦੀ ਦੇ ਦਈਏ, ਦੇ ਦਾਂਗੇ 30,000 ਦੀ।
ਹਾਂਜੀ, 30 ਦੀ ਕਰ ਦਈਏ। ਲਓ ਜੀ ਦੋਸਤੋ, 30,000 ਤੋਂ ਲਾ ਕੇ ਤੇ ਮੁੱਲ ਕਿੱਥੋਂ ਤੱਕ ਆਪਾਂ ਸ਼ੁਰੂ ਕੀਤਾ? 52,000 ਤੱਕ ਲਾਸਟ ਕੀਤਾ,
30 ਤੋਂ 70 72।
70 72। ਲਓ ਦੋਸਤੋ, 30,000 ਤੋਂ ਲੈ ਕੇ 68,000 ਰੁਪਏ ਤੱਕ ਹੈ।
ਵੱਛੀਆਂ ਸਾਰੀਆਂ ਚੰਗੀਆਂ ਖਰੀਆਂ, 68,000 ਤੱਕ ਦੇ।
30 ਤੋਂ ਲੈ ਕੇ 68,000 ਰੁਪਏ ਤੱਕ ਮੁੱਲ ਵੀਰ ਦੇ ਕੋਲ ਅੱਜ ਫਾਰਮ ਤੇ ਹੈਗੇ ਜੇ ਸਾਰੇ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਚਾਰ ਨਗ ਸੂਏ ਸੋਏ, ਇੱਕ ਨਗ ਗੱਭਣ,
ਕੋਈ ਚੰਗਾ ਡੰਗਰ ਲੈਣ ਵਾਲਾ ਹੋਵੇ, ਚੰਗਾ ਹੌਲਾ ਲੈਣ ਵਾਲਾ ਹੋਵੇ, ਸਾਰੀਆਂ ਵੈਰਾਈਟੀਆਂ ਹੈਗੀਆਂ ਆਪਣੇ ਕੋਲ।
ਸਾਰੀਆਂ ਵੈਰਾਈਟੀਆਂ ਹੈਗੀਆਂ ਜੀ। ਜਿੱਦਾਂ ਦੇ ਕਿਸੇ ਨੇ ਪੈਸੇ ਖਰਚਣੇ ਉਦਾਂ ਦੋਸਤੋ ਪਸ਼ੂ ਤੁਹਾਨੂੰ ਮਿਲ ਜੂਗਾ। ਚਾਰ ਨਗ ਸੂਏ ਦੇ, ਇੱਕ ਗਾਂ ਗੱਭਣ, ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਤੇ ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਮਨੋਹਰ ਸਿੰਘ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
9814545195।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।